ਕਿਹਦੇ ਲਵੇ ਖੜੀਆਂ ਨੇ?
ਕਿੱਥੇ?
ਹੈਗੀਆਂ ਨੇ ਐਡੇ ਐਡੇ।
ਆ ਪਾਣੀ ਪੀਣ ਵਾਲਾ ਓਏ।
ਹਾਂ।
ਹੋਰ ਇਹ ਤਾਂ ਨਹੀਂ ਕੁਛ ਚ?
ਨਾ, ਨਾ, ਪਾਣੀ ਇਹੀ ਲਿਆ।
ਹੈਗੇ ਨੇ ਸੰਗਤਪੁਰੇ ਨੇ।
ਕਿੱਥੇ?
ਐਡੇ ਐਡੇ ਨੇ। ਰੁਪਈਆ ਮੰਗਦਾ 40,000।
ਲਹਿਰੇ ਕਿ ਨਹੀਂ?
ਹਾਂ। ਆਹ ਸਾਜੀ ਤੋਂ ਟੱਪ ਕੇ ਸਾਜ ਲੈਣੀ ਕਿ ਮੈਂ ਦੇਖ।
ਲੱਕੀ।
ਆ ਜੋਗੀ ਰਿਸ਼ਤੇਦਾਰੀ ਇੱਥੇ ਕੁੜੀ ਵਿਆਹੀ ਹੈ।
ਹੈਂ? ਹਾਂ। ਜੋਗੀ ਭੈਣ ਲਵੀ ਨੇ।
ਪਾਵਾਂ ਬਾਈ?
ਪੈਸੇ ਵੱਧ ਮੰਗਦੇ ਨੇ। ਹਾਂ, ਪਾ ਦੇ।
ਅੱਛਾ।
40,000 ਰੁਪਏ ਮੰਗਦੇ ਨੇ।
ਕੱਲ੍ਹ ਵਾਲੀ ਦਾ ਕੀ ਬਣਿਆ? ਉਹ ਉੜਦੀ ਆ ਨਾਲੇ, ਨੀਵੀਂ ਰੱਖ ਥੋੜ੍ਹੀ ਜਿਹੀ।
ਕੱਲ੍ਹ ਵਾਲੀ ਤਾਂ ਮਹਿੰਗੀ ਬਾਹਲੀ ਸੀ, ਫਿਰ ਉਹਦਾ ਕੀ ਫਾਇਦਾ? ਆਪਾਂ ਤਾਂ ਪਾਲਣੀ ਨੇ, ਆਪਾਂ ਨੇ ਕਿਹੜਾ ਕੋਈ ਹੋਇਆ। ਤੇਰੀ ਲੱਗ ਗਈ ਵਧੀਆ ਕੱਖ ਖਾਣ?
ਓਹੋ। ਤਾਂ ਮੂੰਹ ਹੀ ਨਹੀਂ ਚੱਕਦੀ।
ਚੱਲ ਵਧੀਆ ਹੋ ਜੂ।
ਇੱਧਰ ਤਾਂ ਨਹੀਂ ਆਉਂਦਾ।
ਹੋਰ ਦੇਖ ਲੈ ਇੱਕ ਦੋ ਦੋ। ਚਾਰ ਕਿੰਨੇ ਕੁ ਦਿਨਾਂ ਨੂੰ ਪਊ ਲੱਕੀ?
10 ਤਰੀਕ ਤੱਕ ਘੱਟੋ ਘੱਟ।
10 ਤਰੀਕ ਲੱਗ ਜੂ।
ਇਹ ਪਹਿਲਾਂ ਵੱਢੇਗਾ ਪਾਲੀ?
ਮੇਰੇ ਤਾਂ ਫਿਰ 15-17 ਤੱਕ ਪਊਗਾ ਨਾ।
ਹੈਂ ਪਾਲੀ?
ਹਾਂ, ਫਿਰ ਉਹ ਪਛੇਤੀ ਵੀ ਆ।
ਪਹਿਲਾਂ ਇਹ ਵੱਢੇਗਾ?
ਹੈਂ?
ਪਹਿਲਾਂ ਇਹ ਵੱਢੇਗਾ?
ਸਲਫਰ ਹੈ ਉਹ ਇਹ?
ਨਾ।
ਇਹ ਆ ਜੀ।
12 ਤਰੇਟ। ਲੈ ਬੱਦੂ ਮਾਰ ਹੱਥ।
ਆ ਬਾਕੀ ਆ ਸੀਸੀ ਜੀ ਆ।
ਲੈ ਕੁੜ ਜਾ।
ਲੱਕੜ ਜਾ। ਮਸਾਲੇ ਪਾ ਦੇ ਇਧਰ।
ਕੋਕਾ ਕੋਲਾ।
ਨਛੱਤਰ ਬਾਈ ਵਾਲੀ ਦਾ ਗੇਅਰ ਫਸ ਗਿਆ ਸੀ ਹੁਣ।
ਮੈਂ ਪਹਿਲਾਂ ਹੀ ਦੱਸਤਾ ਸੀ ਇਹਨਾਂ ਨੂੰ। ਮੂੰਹ ਜਿਹਾ ਚੱਕੀ ਖੜੀ ਸੀ, ਮੈਂ ਉਹਦਾ ਗੇਅਰ ਗੂਰ ਫਸ ਗਿਆ।
ਹੋਰ ਆ ਜਾ, ਪੂਣੀਆਂ ਕਹਾਣੀਆਂ ਉੱਥੇ ਲਿਬੜੀਆਂ ਨੇ।
ਲੋਡ ਬਹੁਤ ਲੈਂਦੇ ਗੇਅਰ ਵੱਡੇ ਉਹਦੇ।
ਹੋਰ ਗੇਅਰ ਵੱਡਾ।
ਆ ਦੇਖੀਂ।
ਹਾਂ, ਗੇਅਰ ਵੱਡਾ ਦੇ ਅੱਛਾ। ਜਿੰਨ ਵਾਲਾ ਇਹ ਤਾਂ।
ਤਾਈਓ ਲੋਡ ਜਿਹਾ ਬਹੁਤ ਠੱਪ ਠੱਪ ਕਰ ਰਿਹਾ ਹੁੰਦਾ ਤਾਂ।
ਕੁਛ ਉਹ ਆ ਦੇ, ਐਂ ਨਾਲ ਹੀ ਲਾ ਰੱਖਿਆ ਉਹਨਾਂ ਨੇ ਬੈਂਡ ਬੂੰਡ ਪਾ ਕੇ। ਹਾਂ। ਢੋਲਕੀ ਨਹੀਂ ਲਾਈ ਹੋਈ, ਜਦੋਂ ਢੋਲਕੀ ਲਾਤੀ, ਫੇਰ ਬਾਜ ਘਟਾ ਦੂ।
ਹੁਣ ਆਹ ਫਿਸ ਫਿਸ ਜੀ ਕਰਦੀ ਹੈ ਨਾ।
ਇਹਦੇ ਤਾਂ ਦੂਜੀ ਹੈਗਾ ਲੱਡੂ ਆ।
ਇੱਕ ਤਰ੍ਹਾਂ ਦਾ ਜੱਗ ਜਿੱਤ ਲਿਆ ਪਾਲੀ। ਬਾਕੀ ਉਹਦੇ ਗੋਲਡੀ ਨੂੰ ਵੀ ਪਤਾ।
ਕਈ ਵਾਰ ਜਵਾਕ ਜੱਲਾ ਦੇਖ ਪਾਣੀ ਪੀਣਾ, ਛੇ ਸੱਤ ਬਾਲਟੀ।
ਨਾ, ਫਿਰ ਹੋਰ ਲਏਂਗਾ ਤੂੰ ਵੀ?
ਕੀ?
ਕਾਟੜੀ ਕੋਟੜੀ।
ਕੱਟੀਆਂ ਲਵਾਂਗੇ ਇੱਕ ਦੋ ਹੋਰ।
ਲੈ ਲੈ, ਵਧੀਆ। ਅਚਾਰ ਵੀ ਖਵਾਉਣਾ ਹੈ।
ਹਾਂ, ਲੇਖੇ ਵੀ ਲਾਉਣਾ ਚਾਰ।
ਹੋਰ ਹੋਰ, ਤੂੜੀ ਦੀਆਂ ਖਵਾਉਣੀਆਂ ਨੇ 12-13 ਟਰਾਲੀਆਂ।
15 ਟਰਾਲੀਆਂ ਹੋ ਗਈਆਂ ਨੇ।
ਫੇਰ?
ਉਹ ਵੀ ਲੇਖੇ ਲਾਵਾਂਗੇ।
ਗਾਹਾਂ ਨੂੰ ਫੇਰ ਓਨੀ ਹੋ ਜਾਣੀ ਹੈ।
ਹੋਰ।
ਕੱਟੇ ਵੀ ਰੱਖੇ ਨੇ?
ਕੱਟੇ ਵੀ, ਕੱਟਾ ਲਿਆਏ ਤੇ ਸੀ ਉੱਥੋਂ। ਹਨਾ, ਮਹਿਲਾਂ ਤੋਂ ਲਏ ਤੇ।
ਵਧੀਆ ਦੀ, ਹਾਂ।
ਮੇਰੇ ਲਵੇ ਦੋ ਨੇ।
ਵੇਚਤਾ ਉਹ?
ਵੇਚੇਗਾ?
ਨਾ, ਹਜੇ ਨਹੀਂ ਹੈ ਤਾਂ ਮੈਂ ਹੋਰ ਹੋ ਜਾਂਦੇ।
ਕਿੱਡੇ ਕਿੱਡੇ ਕਰੇ?
ਕੱਟੇ ਨਾ ਕਹਿ ਫਿਰ, ਐਂ ਕਹਿ ਵੀ ਦੋ ਸਵਰਾਜ ਖੜੇ ਨੇ।
735 ਬਣਨਗੇ ਕਿਸੇ ਦੇ ਨਾਲ।
ਮੈਂ ਚੱਲੀ ਜਾਣ ਦੇ, ਹਨਾ ਲੱਕੀ?
ਹਾਂ,
ਇਹ ਉਹੀ ਲੱਗਦਾ ਆਪਾਂ ਨੇ, ਆਪਾਂ ਕਹਿੰਦੇ ਓਏ ਹੁਣ
ਉਹਦਾ ਰੇਟ ਵਧ ਰਿਹਾ ਹੈ।
ਉਦੋਂ ਆਪਾਂ ਵੇਚਾਂਗੇ, ਇੰਨੇ ਤੇਰਾ ਮੈਂਸ ਦਵਾ ਦੇ।
ਆਰਾਮ ਆਰਾਮ ਨਾਲ।
ਦੋ ਨੇ, ਹਨਾ।
ਤਕੜਾ ਕਰ ਲੈ ਤਕੜੇ।
ਹੁਣ ਮੱਛਰਦਾਨੀ ਵਾਲੇ, ਮੈਂ ਤਾਂ ਮੱਛਰਦਾਨੀ ਵੀ ਸਮਾਉਣੀ ਹੈ।
ਬੁੱਧੂ ਦਾ ਚਾਹੇ, ਹਨਾ ਜੀ ਪਾਲੀ, ਬੁੱਧੂ ਦਾ ਉੱਥੇ ਜਾਏ ਗੋਰੇ ਇੱਕ ਅੱਧਾ ਕਿੱਲਾ ਅਚਾਰ ਦਾ ਵੀ ਕਰਦਿਆ ਕਰੇ।
ਅਚਾਰ
ਹੋਰ ਐਡੀ ਗੱਲ ਐ, ਪਾਈ ਗਿਆ ਡੰਗਰਾਂ ਨੂੰ ਪਟ ਪਟ। ਹੋਰ ਉੱਥੇ ਐਂ ਤਾਂ ਉਰੇ ਵੀ ਨੀ ਡੁੱਬਦਾ, ਐਡੀ ਕੀ ਗੱਲ ਐ ਉਰੇ, ਨਾਲੇ ਚ ਪਾਣੀ ਤਾਂ ਨਿਕਲ।
ਜੇ ਮੱਕੀ ਊਂ ਲਾ ਲਾ, ਜਿਵੇਂ ਕਿੱਲੇ ਚਾਰਨ ਖਾਤਰ ਮੱਕੀ ਤੂੰ ਕੁੱਕੜੀਆਂ ਤੋੜ ਕੇ।
ਨਾ, ਨਾ। ਕੁੱਕੜੀ ਕਾਕੜੀ ਤੋੜਨ ਦੇ ਬਹਿਣ ਦੀ ਬਹੁਤ ਖੇਚਲ ਆ ਜਾਂਦੀ ਆ, ਊਂ ਲੱਗਦਾ ਕਿਹੜਾ ਤੋੜਦਾ ਐ।
ਤੜਾਉਣਗੇ ਲੱਖੀ, ਉਹਦਾ ਕੀ ਫਾਇਦਾ?
ਕਿਵੇਂ?
ਇੱਕ ਇੱਕ ਖੁੱਡ ਤੜਾਉਣਗੇ।
ਫਿਰ ਕੀ ਹੋ ਜੂ ਉਹਦਾ?
ਕੀ ਫਾਇਦਾ ਵੇਚਣ ਦਾ?
ਕਿ ਵੇਚਣਗੇ ਯਾਰ?
ਹੋਰ ਫਿਰ ਉਹਦਾ ਕੀ ਕਰਨਗੇ? ਇੱਕ ਇੱਕ ਖੁੱਡ ਤੜਾ ਕੇ ਚਾਰ ਕਿਉਂ ਵੇਚਣਗੇ?
ਹਾਂ।
ਚਾਰ ਪਾਉਣਗੇ।
ਹਾਂ, ਵੀ ਮੱਕੀ ਵੇਚਾਂਗੇ।
ਇੱਕ ਇੱਕ ਖੁੱਡ ਤੜਾ ਲਾਂਗੇ ਕਹਿੰਦੇ।
ਕੀ ਵੀ ਮੱਕੀ ਵੇਚਣ ਖਾਤਰ ਕਿਉਂ?
ਵੇਚਣਗੇ, ਹੋਰ ਫਿਰ ਉਹਦਾ ਕੀ ਕਰਨਗੇ? ਹੁਣ ਖਵਾਉਣੀ ਤਾਂ ਡੰਗਰਾਂ ਨੂੰ, ਆਪਾਂ ਨੇ ਕਿਹੜਾ ਆਪ ਖਾਣੀ ਇਹ।
ਫਿਰ ਉਹ ਚਾਰ ਦੇ ਵਿੱਚ ਸਮਾਂ ਠੀਕ ਰਹਿਣ ਦੇ, ਜ਼ਰੂਰੀ ਪੈਸੇ ਦੇਣੀ ਐ।
ਉਹਨਾਂ ਨੇ ਹਜੇ ਕਰੂ ਭੁੱਕ ਦੇ ਕਰਾਂਗੇ।
ਨਾ, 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 ਐਡੀ ਗੱਲ ਨਹੀਂ।
ਫਾਇਦਾ ਤਾਂ ਨਹੀਂ ਉਹਦਾ।
ਵਿੱਚ ਕਰਾ ਦੇਣ ਗ੍ਰਾਈਂਡਰ ਵੀ ਲੱਗਦਾ, ਖੇਚਲਾਂ ਬਹੁਤ ਜਾਂਦੀ ਐ। ਪਰ ਐਂ ਸੂਗਾ ਨੇ ਉਰੇ ਤੋੜੀ ਦਿੱਤੀ। ਇੰਨੇ ਬੰਦੇ ਤੇ। ਜੇ ਤਾਂ ਇਹਨਾਂ ਨੇ ਪਹਿਲਾਂ ਹੀ ਹਿੰਮਤ ਕਰ ਲਈ ਤੋੜਨ ਦੀ ਤਾਂ ਕੀ ਕਹਿਣੇ ਆ, ਜਿੱਦੇ ਚਾਰ ਵਾਲੀ ਆਉਂਦੇ ਆ, ਉਹਦੇ ਤਾਂ ਉਹਦੇ ਨਹੀਂ ਤੋੜਨ ਤੋੜਨ ਦਾ ਟਾਈਮ ਮਿਲਦਾ।
ਉਹਦੇ ਦਾ ਖਿੱਚ।
ਉਹਦੇ ਤਾਂ ਇਹ ਮੈਨੂੰ ਪਤਾ ਨਹੀਂ ਸੁਕਦਾ, ਬਹੁਤ ਬੰਦੇ ਤੇ ਫਿਰ ਵੀ ਇਹਨਾਂ ਨੇ ਭਰ ਲਈਆਂ ਸੀ ਉਹਦੇ ਦੋ ਟਰਾਲੀਆਂ। ਹੈਂ?
ਕੰਮ ਤੇ ਜਾਣਾ ਨਾ?
ਨਾ।
ਬਾਬੇ ਨੂੰ ਮੈਂ ਥੱਲੇ ਹੀ ਕਰ ਦੂੰ, ਮੈਂ ਇੱਥੇ ਬਾੜੀ ਵਾਲਾ ਥਾਂ ਜਾਣੀ ਸੀ।
ਬਾੜੀ ਵਾਲਾ ਕਿੱਥੇ?
ਥੱਲੇ ਬਾੜੀ ਵਾਲਾ ਥਾਂ, ਉੱਥੇ ਵਾਹਣ ਦਾ ਪਾਣੀ ਨਹੀਂ ਖੜਦਾ ਉਹ 'ਚ।
ਕਿੱਥੇ, ਤੰਨੇ ਵਾਲੇ ਚ?
ਘਰੇ, ਉਰੇ ਨਹੀਂ।
ਹਾਂ, ਘਰੇ।
ਘਰੇ ਬਾਈ ਬੜੀ ਗਾੜੀ ਪਾ ਦੇਣੀ ਆ। ਲੱਖੀ।
ਠੀਕ ਹੈ।
ਬਸ, ਬਸ ਲੱਖੀ।
ਘਰੇ ਤਾਂ ਬੁੜੀਆਂ ਵੀ ਪਾ ਦੇਣਗੀਆਂ।
ਹਾਂ। ਜਿੱਥੇ ਉੱਤੇ ਤੇਰੇ ਡੰਗਰ ਜੇ ਬੰਨੇ ਹੋਏ ਤੇ ਉੱਥੇ ਤਾਂ ਕਾਹਨੂੰ ਬਹੁ, ਉੱਥੇ ਨਾ ਹੋਵੇ।
ਬਾਦਲਾਂ ਕਹਿੰਦਾ ਕੰਧ ਥੱਲ ਦੂ, ਕਹਿੰਦਾ ਜੇ ਟਰੈਕਟਰ ਉੱਚਾ ਤਾਂ ਕੰਧ ਢਾਹ ਦੂ ਕਹਿੰਦਾ।
ਦਾਬ ਚ ਵੀ ਨਹੀਂ ਆਉਣਾ, ਕੀ ਫਾਇਦਾ, ਖਰਾਬ ਹੋ ਜਾਊਗਾ।
ਉੱਥੇ ਖੁੱਲਾ ਥਾਂ।
ਕਿੱਲੇ ਦਾ ਤਾਂ ਚਾਰ ਆ, ਉਹਦੇ ਵਿੱਚੋਂ ਅੱਧਾ ਖਰਾਬ ਹੋ ਜਾਊ।
ਕਿਹੜੇ ਥਾਂ ਬਾਲੀ?
ਜਿੱਥੇ ਗੇਟ ਜਿਹਾ ਨਹੀਂ ਸਾਡਾ।
ਜਿੱਥੇ ਮੂਹਰੇ ਮੈਸਾਂ ਜਿਹੀਆਂ ਨਹੀਂ ਬੰਨ੍ਹਦਾ ਹੁੰਦਾ ਇਹ ਉੱਚੇ ਜਾ।
ਬਾੜੀ ਜੀ ਲਾ ਰੱਖੀ।
ਉਹ ਉੱਥੇ ਨਹੀਂ ਲੋਟ ਆਉਂਦਾ ਹੈਗਾ।
ਉੱਥੇ ਯਾਰ ਬਸ ਟਰਾਲੀ ਟਰਾਲੀ ਲਾਉਣ ਦੀ ਦਿੱਕਤ ਹੈ ਕਰਨੀ।
ਕਾਹਦੀ?
ਲਾ ਲਿਆ ਕਰਾਂਗੇ ਜਿੱਥੇ ਮੈਂ ਕਹਿਣਾ।
ਕਿੱਥੇ ਬਾੜੀ ਕਿੱਥੇ ਲਾਉਣਾ ਤੂੰ? ਹਾਂ।
ਉਹਦੇ ਪਿਛਲੇ ਪਾਸੇ ਨਹੀਂ ਬਾੜੀ ਲਾਉਣੀ?
ਜਿੱਥੇ ਉਹ ਤੀ ਰੂੜੀ ਜੀ, ਹਾਂ।
ਉੱਥੇ ਖੁੱਲਾ ਥਾਂ ਵਧੀਆ ਨਾ।
ਪਾਣੀ ਪੂਣੀ ਤਾਂ ਨਹੀਂ ਪੈਂਦਾ?
ਨਾ।
ਜੇ ਪਾਣੀ ਪੂਣੀ ਪਈਗਾ ਫੇਰ ਨਾ ਪੰਗਾ ਕਰੀਂ।
ਸੁੰਡ ਪੈ ਜਾਣਾ।
ਸੁੰਡ ਕੀ ਹੋਰ ਖਰਾਬ ਹੋ ਜੂ।
ਕੇ ਕਾਗਜ਼ ਕੂਗਜ਼ ਐਨ ਵਧੀਆ ਪੂਰਾ ਓਕੇ ਕੰਮ
ਕਰਨਾ। ਕਈ ਗੱਲ ਊਂ ਵੀ ਸੇਮ ਆ ਜਾਂਦਾ।
ਕਿਤੇ ਕਰੇ ਤੋਂ ਬੇਕਰਿਆ ਹੋ ਜੇ ਕੰਮ।
ਵੀ ਖਰਾਬ ਹੋ ਜਾਂਦਾ। ਨਹੀਂ ਫਿਰ ਉੱਤੇ ਹੀ ਪਾ ਲਾਂਗੇ, ਉੱਥੇ ਹੀ ਕਰਕੇ ਸੈੱਟ ਜਿਹਾ ਚੌੜਾ ਕਰ ਲਾਂਗੇ।
ਹਾਂ।
ਗੇਟ ਮੂਹਰੇ। ਘਰੇ ਨਜ਼ਾਰਾ ਤਾਂ ਹੈਗਾ ਸਾਲੇ ਦਾ।
ਨਜ਼ਾਰਾ ਤਾਂ ਹੈਗਾ ਐ ਵੀ ਜੇ ਚੱਲ ਜਿਸ ਤਰ੍ਹਾਂ ਉਹ ਆਪਦਾ ਪੱਕਾ ਹੁੰਦਾ ਐ ਵੀ ਹੁਣ ਤਾਂ ਠੇਕੇ ਤੇ ਐ, ਨਹੀਂ ਤਾਂ ਉੱਥੇ ਖੇਤ ਵਰਗਾ ਵੀ ਨਜ਼ਾਰਾ ਨਹੀਂ।
ਖੇਤ ਐ ਫਿਰ ਲੱਖੀ ਉਧਰ ਰੇੜਾ ਰੋਜ਼ ਜਾਇਆ ਕਰੂ, ਨਹੀਂ ਉਰੋਂ।
ਕੀ ਦਾ ਗਾਹਾਂ ਨੂੰ ਅਗਲਾ ਕਿਸੇ ਨੂੰ ਹੋਰ ਦੇ ਦੇ, ਐਵੇਂ ਪੰਗਾ ਐ, ਟੋਆ ਬਣਾ ਬਣੂ ਕੇ ਰਹਿ ਜਾਂਦਾ।
ਇਹ ਵਗ ਜਾਂਦਾ ਫਿਰ ਇਹ ਮਸ਼ੀਨਾਂ ਤੇ ਫਿਰ।
ਹਾਂ।
ਹੈਲੋ।
ਹਰੀ ਕੋਈ ਨਹੀਂ ਸੈਲ ਜੇ ਵੱਟ ਕੇ ਲਿਆਂਦਾ।
ਹਾਂ। ਹੈਲੋ। ਪਰ ਤਾਰੇ ਵਾਲੇ ਚ ਉਹਦਾ ਕੱਢਤਾ ਦੀ। ਇੱਧਰ ਰਹਿ ਗਿਆ ਜੀ।
ਥੋੜੀ ਜਿਹੀ ਲਵੇ ਲਵੇ ਬਣਦੀ।
ਇਹ ਗਿੱਲੀ ਕਰਕੇ ਵੱਧ ਡਿੱਗ ਜਾਂਦਾ ਰੇ।
ਮੈਂ ਕਿਹਾ ਤਾਂ ਵੀ ਮੁੱਠੀ ਬੰਦ ਕਰ ਲਿਆ ਕਰੋ, ਲੱਪਾ ਭਰਨ ਵਾਲੇ ਫੇਰ ਵੱਧ ਡਿੱਗਦਾ।
ਆਇਓ ਵੀ ਓਏ, ਮਿਣ ਕੇ ਨਹੀਂ ਬੋਲੇ ਵੀ ਨਾਲ।
ਸਾਰਿਆਂ ਨੂੰ ਇੱਕੋ ਉਹਨੇ ਬੁੱਕ ਦਿੰਨਾ ਮੈਂ।
ਉਹਨੇ ਓਕੇ।
ਫਿਰ ਕਦੇ ਤਾਂ ਬਈ ਰੇਸ ਘਟਾ।
ਲੱਪਾ ਕਿੰਨਾ ਲਾਇਆ ਤਾ, ਰੇਸ ਨੂੰ ਐ ਭਰ ਕੇ ਐ ਮਾਰ।
ਹੂੰ।
ਹੈਂ? ਕਰੀ ਫੋਨ ਟੋਨੀ।
ਇਹ ਤਾਂ ਯਾਰ ਹਿਸਾਬ ਹਿਸਾਬ ਦਾ। ਉਹ ਕਹਿੰਦਾ ਉਹ ਵਰਤ ਲੈ, ਜੇ ਕਹਿੰਦਾ ਰੇਹ ਵਿਚਾਲੇ ਮੁੱਕਦਾ ਹੋਵੇ, ਹੱਥ ਕੱਟ।
<laughs>
ਜਾਂਦੇ ਹੋਏ ਮੈਂ ਤਾਂ ਵਧਾ ਦੇ।
ਹੈ ਹੀ ਨਹੀਂ।
ਪਹਿਲੇ ਤਾਂ ਝੂਟੇ ਐਂ ਜਾਇਆ ਕਰੇ ਮੁੱਠੀ ਜਿਵੇਂ ਆਪਾਂ ਸਰੋਂ ਦਾ ਸਿੱਟਾ ਦਿੰਦੇ ਆ।
ਪਦਾਨ ਦਾ ਵੀ।
ਪਦਾਨ ਦਾ। ਉਧਰ ਹੋ ਜਾਇਆ ਕਰੇ ਵੀ ਤੇਰੇ ਪੈਕਟ 'ਚ ਘੱਟ ਦੇਖ ਲਿਆ ਕਰੇ ਵੀ ਕਿਉਂ ਕਿੰਨੀ ਕੁ ਰਹਿ ਗਈ?
ਹਾਂ।
ਫਿਰ ਉਧਰੋਂ ਐਂ ਕੁੰਡੀ। ਐਂ ਜੇ ਮਾਰੀ, ਐਂ ਜੇ ਕਰਤੀ ਬਸ। ਐਂ ਰੱਖ ਲਿਆ ਕਰੇ। ਐਂ ਕੰਮ ਜਸਵੀਰ ਦਾ ਵੀ।
ਨਛੱਤਰ 4 ਕਿਲੋ ਦਾ ਸਿੱਟਾ। ਨਛੱਤਰ 4 ਕਿਲੋ ਦਾ ਸਿੱਟਾ ਦੇ ਦਿੰਦਾ। ਹਾਂ, ਹਾਂ।
ਪਦਾਨ ਦਾ ਤਾਂ ਆ ਜਾਂਦਾ।
ਪਦਾਨ ਦੀ ਕਹਿਣਾ, ਹੋਰ ਕੀ।
ਠੇਕੇਦਾਰ ਪਹਿਲਾਂ ਵਧਾ ਦਿੰਦਾ ਸੀ, ਬਾਅਦ ਚ।
ਅੱਗੇ 7.5-7 ਕਿਲੋ ਪਾਉਂਦੇ ਹੁੰਦੇ ਜਦੋਂ।
ਪਹਿਲਾਂ ਲੱਪੇ ਚੱਲਦੇ ਆ, ਫੇਰ ਕਹਿੰਦਾ ਭੈਣ ਚੋ ਕੰਮ ਫੜ ਜਾਣੀ ਨਹੀਂ।
ਹਾਂ।
ਮਾੜਾ ਜਿਹਾ ਘੱਟ ਆ।
ਨਹੀਂ, ਚਾਰ ਨਹੀਂ, ਯੂਰੀਆ ਚ ਰਲਾ ਲੈ ਮਾੜੀ ਜੀ।
ਜਦ ਯਾਰ ਬੱਤਦੀ ਹੋਵੇ।
ਦਦਾ।
ਯੂਰੀਆ ਚ ਨਾ ਰਲਾਵੇ। ਹੈਂ?
ਨਾ ਬਾਈ।
ਉੱਥੇ ਹੀ ਕੰਮ ਆਉਂਦਾ।
ਐ ਨਹੀਂ।
ਉਰੇ ਆਂਦਾ ਤਾਂ।
5-5, 7 ਕਿਲੋ ਯੂਰੀਆ ਪਾ ਲੈ।
ਆ ਬੁੱਧੂ ਦੇ।
ਉਹ ਚੱਕ ਲਿਆ ਉੱਥੋਂ।
ਲਫਾਫਾ ਖੋਲਣ ਤੋਂ ਪਹਿਲਾਂ ਹੋ ਜਾਂਦਾ।
ਮੇਰੇ ਵੀ ਹੋ ਜਾਂਦਾ, ਦੇਸੀ ਜੀ ਕਰ ਦਿੰਦੀ ਅੱਗੇ, ਉਹ ਜਿਹੜੀ ਕੋਰੋਮੰਡਲ ਦੀ ਹੁੰਦੀ, ਉਹ ਨਹੀਂ ਕਰਦੀ ਤੀ। ਦੇਸੀ ਪਦਾਨ ਮੇਰੇ ਧੱਫੜ ਬਹੁਤ ਉਠਾਉਂਦੀ ਤੀ।
ਆ ਇਹਨਾਂ ਦੇ ਪਾਉਣ ਲੱਗੇ ਸੀ ਲਫਾਫਾ, ਹਲੇ ਖੋਲਦੀ ਦੇ ਗਏ। ਜਿਹਦਾ ਧੱਫੜ ਜੇ ਉੱਠ ਖੜੇ ਢਿੱਡ ਤੇ ਸਾਰੇ ਤੇ।
ਮੇਰੇ ਤੇ।
ਜੋਗੀ, ਉਹ ਕੀ ਕਰਿਆ ਹੋਇਆ ਤੈਂ ਸਕੂਟਰੀ ਨੂੰ ਕੀ ਵਿਚਾਰੀ ਲੇਖਾ।
ਇਹਦੀ ਉਹ ਬਣਾਊ। ਇੱਕ ਵਾਰੀ ਉਹਦਾ ਕਰਤਾ ਖਰਾਬ।
ਓਏ ਹੋਰ ਯਾਰ, ਐ ਨਾ ਧੱਕਾ ਕਰਿਆ।
ਕਰੀਏ ਸਪਰੇਅ ਅਸੀਂ। ਇਹਨਾਂ ਨੇ ਭੈਣ ਦੇ ਨੇ ਕਰਾਟੇ ਲਿਆਤੀ। ਨਵੇਂ ਨਵੇਂ ਲੱਗੇ ਦੇ ਸੀ ਯਾਰ।
ਕਰਾਟੇ ਵੀ ਮਾੜੀ ਆ।
ਬਾਪੂ ਸਰੋਂ ਦੇ ਤੇਲ ਦੀ ਬੋਤਲ ਚੱਕ ਲਿਆ।
ਮਲਤਾ।
ਉੱਠ ਚਲਾਇਆ ਸੀ।
ਹਾਂ।
ਉੱਥੇ ਲਾਇਆ ਜੀ।
ਸਾਡੇ ਲੱਗ ਰਿਹਾ ਮਲ ਲਗਾ ਹੋਇਆ।
ਲੱਗ ਰਿਹਾ ਮਲ।
ਪਹਿਲਾਂ ਹੈ।
ਹਾਂ, ਆਹ ਲਾ ਕੇ ਫੇਰ ਵੜੀ ਹੋਇਆ। ਆ ਜਿਵੇਂ ਖਿਡਾਰੀ ਨੂੰ, ਕਬੱਡੀ ਵਾਲੇ ਨੂੰ ਤਿਆਰ ਕਰਦੇ ਤੇਲ ਤੂਲ ਲਾ ਕੇ। ਸਾਡੇ ਪੱਟਾਂ ਦੇ ਮਲ ਲੱਗ ਰਿਹਾ।
ਟੀਮ ਪਰੌਂਠੇ ਬਹੁਤ ਘੱਟ ਖਾਂਦੀ ਸੀ।
ਹਾਂ।
ਪਰੌਂਠੇ ਜਾਂਦੇ ਤੇ।
ਬਸ ਨਿਮੇੜ ਤਾ।
ਜਦੋਂ ਸੋਡੇ ਗਿਆ ਸੀ।
ਉਹ ਬੁੱਧੂ।
ਹਾਂ। ਚਲੋ ਚੱਕ ਲੈ, ਆਹ ਲੈ ਲੈ ਕੋਈ ਨਾ।
ਚੱਲ ਕੋਈ ਨਾ, ਦੇਖ ਲਈ, ਦੱਸ ਦੀਂ ਫਿਰ 15 ਕੁ ਮਿੰਟਾਂ ਨੂੰ।
ਉਦੋਂ ਪਰੌਂਠੇ ਚੱਲਦੇ ਤੇ। ਮੈਂ ਪਰੌਂਠੇ ਤਾਂ ਖਾ ਲਓ, ਮੈਂ ਜੀ ਤਾਂ ਡੁੱਬੀ ਹੀ ਡੁੱਬੀ, ਉਹਨੇ ਲਾਲ ਲੈਣ ਪਾ ਕੇ ਆਏ ਤੇ।
ਰਜੈਂਟਾ ਵੀ ਵਿੱਚੇ ਫਿਰ ਗਿਆ।
ਇਹ ਪੂਰੀ ਆਏ ਆ ਮੇਰਾ ਵਾਲਾ।
ਉਦੋਂ ਰੀਜੈਂਟ ਜੀ ਦਾ ਚੱਲੇ ਚੱਲੇ ਸੀ ਪ੍ਰੋਗਰਾਮ।
ਲਾਲ ਜੀ ਬਹੁਤ ਪੈਂਦੀ ਦਵਾਈ।
ਉਹੀ।
ਗੰਨੇ ਵਾਲੀ ਆ ਉਹ।
ਹੁਣ ਦੁਬਾਰੇ ਘਟ ਗਿਆ ਉਹਨੂੰ ਪਾਉਣਾ।
ਸੋਡੇ ਪਾ ਕੇ ਆ ਸਕੂਲ ਨਾ ਤੇ ਜੀਤ ਲੜਾਣੀ ਵਾਲੀ। ਆਇਆ ਮਾਂ ਯਾਰ, ਮੀਂਹ ਤੇ ਜਿਹੜਾ ਪੈਂਦਾ ਪੈਂਦਾ ਪਰੌਂਠੇ ਦਾ ਖਾਓ। ਨਾਲੇ ਸਕੂਲ ਨੇ ਨਿਮੇੜ ਤੇ ਨਾਲੇ ਅਸੀਂ ਸਾਰੇ ਨੇ ਖਾ ਲਏ।
ਦੁਬਾਰੇ।
ਦੁਬਾਰੇ, ਹਾਂ, ਦੁਬਾਰੇ ਖਾ ਲਏ।
ਸਾਰੀ ਥੱਲੇ ਵਗ ਗਈ ਤੀ ਤਾਂ।
ਉਹਦਾ ਮੀਂਹ ਤਾਂ ਫੁੱਲ ਸੀ।
ਵੱਟਾਂ ਵੁੱਟਾਂ ਤੋੜਤੀਆਂ।
ਹਾਂ, ਜਦੋਂ ਆ ਕੇ ਮੇਰਾ ਇੱਥੇ ਇੱਕ ਵਾਰੀ ਮਿੱਟੀ ਰਹਿੰਦੀ ਸੀ ਨਾਲੇ ਪਰ ਧੁੱਪ ਕੇ।
ਨਾਲੇ ਪਰ ਉਦੋਂ ਬਾਅਦ ਪਾਈ ਆ?
ਪਾਈ ਐ।
ਹਾਂ। ਕਿੱਥੋਂ ਪਾਈ ਤੀ ਵੀ ਦੁਬਾਰੇ ਇੱਥੇ?
ਦੁਬਾਰੇ ਕਿੱਥੋਂ ਪਾਈ ਤੀ, ਦੁਬਾਰੇ ਕਿੱਥੋਂ ਪਾਈ ਤੀ? ਆ ਜਾਓ।
ਆਹ ਤਾਰੇ ਚੋਂ।
ਤਾਰੇ ਤੋਂ।
ਠੀਕ ਆ।
ਕਦੋਂ ਪਾਏਂਗਾ ਯਾਰ?
10 ਤਰੀਕ ਨੂੰ, 11 ਨੂੰ ਸਲਾਹ ਜੀ ਹੈ ਬਦੂ। ਹਜੇ ਹਾਂ ਨਾ ਦੱਸਾਂਗੇ ਤੈਨੂੰ। ਬਸ ਯਾਰ, ਹਜੇ ਜੱਸੂ ਹੋਰਾਂ ਨੂੰ ਕੁੱਕੜੀਆਂ ਖਾਣ ਨੂੰ ਲਿਆਉਣ ਨਹੀਂ ਲੱਗੇ, ਕੱਲ੍ਹ ਕੁੱਲ ਨੂੰ ਤਿਆਰੀ ਕਰਾਂਗੇ ਪਹਿਲਾ ਦਿਨ ਨੂੰ। ਫੇਰ ਉਹ ਚੋਂ ਦੁੱਧ ਆ ਖਤਮ ਹੋਊਗਾ, ਫੇਰ ਇਹ ਅਚਾਰ ਦਾ ਫਾਇਦਾ। ਹਜੇ ਤਾਂ ਉਹ ਚੋਂ ਜਾਣੀ ਕਿ ਕੁੱਕੜੀ ਕੱਲ੍ਹ ਕੁੱਲ ਨੂੰ, ਪਰਸੋਂ ਨੂੰ ਖਾਣ ਵਾਲੀਆਂ ਹੋਊ। ਹਾਂ, ਨਾ ਨਾ, ਕੋਈ ਨਾ। ਜਿਸ ਤਰ੍ਹਾਂ ਗੇੜਾ ਲੱਗਿਆ ਕਰੂ ਸਕੂਟਰ ਤੇ ਜਾ ਕੇ ਵਗ ਜਾ ਕਰੀਂ ਮੇਰਾ, ਆਪਾਂ ਉੱਥੇ ਹੁੰਦਾ 2 ਵਜੇ ਤੱਕ। ਠੀਕ ਹੈ, ਠੀਕ ਹੈ।
ਅੱਜ ਰੁਪਈ ਆਈ ਤੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਗੱਡੀ ਚਲਾਉਣ ਲੱਗ ਗਿਆ।
ਹੈਂ?
ਇੱਧਰ ਲੈ ਬੱਲੇ ਤੂੰ।
ਚਲਾਉਣ ਲੱਗ ਗਿਆ? ਬਸ, ਬਸ। ਬਸ ਕਰੇ ਵੀ ਹੌਲੀ, ਹਾਂ। ਬੱਦਲ ਤਾਂ।
ਇਹ ਕਹਿੰਦਾ ਝੋਲਾ ਕਿੱਥੇ?
ਕਾਹਦਾ?
ਕੀ ਕਰਨਾ ਹੈ? ਕਹਿੰਦਾ ਮਾਮਾ ਕਿੰਨਾ ਹੈ? ਮਾਮਾ ਕਹਿੰਦਾ ਨਾ ਤੂੰ, ਮਾਮਾ ਯਾਰ ਮੈਂ ਵਿਹਲਾ, ਮੈਂ ਹੁਣ ਦੱਸ ਕੀ ਮੈਂ ਫੋਟੋ ਨਹੀਂ ਪਵਾ ਲੂੰਗਾ, ਤੁਸੀਂ ਮੇਰਾ ਇੰਨਾ ਸੋਚਿਆ। ਮੈਂ ਰੇ ਵੀ ਨਹੀਂ ਪਵਾ ਸਕਦਾ।
ਨਾ, ਠੀਕ ਹੈ।
ਨਿਬੜੂ ਛੇਤੀ ਕੰਮ।
ਚਾਰ ਜਣਿਆਂ ਨੂੰ ਕੀ ਲੱਗਦਾ ਹੈ?
ਆ ਤੇ ਬੰਦਾ ਉਹੀ ਗੱਲ ਵੀ ਆਈ ਹੱਥ ਨਹੀਂ ਉਹਦੀ ਆਈ, ਮੈਂ ਉਹੀ ਤੀ। ਮੈਂ ਮੈਸਾਂ ਨਵਾ ਕੇ ਛੇਤੀ ਆਇਆ ਤੀ। ਮੈਂ ਕਾਲੇ ਨੂੰ ਕਹਿਣਾ, ਮੈਂ ਕਾਲੇ ਤੂੰ ਵਗ ਜਾ। ਮੈਂ ਇਹਨਾਂ ਦਾ ਰੇ ਪਾ ਪਵਾ ਦੇ। ਓਏ ਉਧਰੋਂ ਲਿਆਓ, ਉਧਰੋਂ। ਹਾਂ, ਹਾਂ।
ਇਸੇ ਚ ਪਾਉਣਾ ਗੱਲੇ ਚ?
ਹਾਂ, ਇੱਥੇ ਹੀ ਪਾਓ।
ਫੇਰ ਇਹਦਾ ਸਾਰੀ ਰਹਿੰਦਾ।
ਹੈਗਾ ਬੱਚਾ। ਬਸ ਉਹ ਮੇਰੇ ਟੋਪੇ ਚ ਪਾ ਕੇ ਤਾਰੇ ਚ ਪਾ, ਤਾਰੇ ਚ ਉੱਤੇ ਪਾਵਾਂਗੇ ਆਪਾਂ।
ਟੋਨੀ ਬਾਬਾ, ਟੋਨੀ ਬਾਬਾ ਹੈ। ਟੋਨੀ ਬਾਬਾ।
ਟੋਨੀ ਕਹਿੰਦਾ ਮੈਨੂੰ ਪਾਣੀ ਨਹੀਂ ਮਿਲਦਾ।
ਹਾਂ। ਔਖਾ ਹੋ ਜਾਂਦਾ ਬਿਨਾਂ ਮੋਟਰ ਤੋਂ ਵਿਚਾਰੇ।
ਇਹਦਾ ਮਗਰ ਹੀ ਦੇਖੇ। ਕੂੰ ਲਾਈਟ ਘਟਾ ਤੀ। ਕੱਲ੍ਹ ਲਾਈਟ ਸਾਰੀ ਦਿਨ ਰਾਤ ਚਲੀ ਗਈ। ਹਾਂ, ਰਾਤ ਨੂੰ ਸਾਰੀ ਰਾਤ।
ਹਾਂ।
ਗਈ ਲਾਈਟ।
ਕੱਲ੍ਹ ਪਾਣੀ ਆਮ ਕਰਤਾ ਦੁਬਾਰੇ।
3:30 ਵਜੇ ਲਾਈਟ ਗਈ ਹੈ।
ਹਾਂ।
ਕੱਲ੍ਹ ਤੁਹਾਡੇ ਵਾਲੇ ਚ ਉਹ ਜੱਗ ਸੀ ਰੋਲ ਆਇਆ।
ਕੀ ਕਹਿੰਦਾ, ਦੁੱਗਣੇ ਦੇ ਕੇ ਲਿਆਊ ਬਈ?
ਕੱਦੂ ਕਰਨ ਲੱਗ ਰਹੇ ਨੇ।
ਹੈਂ?
ਬਹੁਤ ਲੋਡ ਪੈ ਰਹੀ ਵੀ ਕੱਦੂ ਕਰਨ ਲੱਗ ਰਹੇ ਨੇ।
ਕਹਿੰਦੇ ਬੈਕ ਮੂਹਰੇ ਜੇ ਕਰੀ ਦੋ ਤਿੰਨ ਗੇੜੇ, ਮਾਮਾ ਗੇਅਰ ਫਸ ਗਿਆ। ਮੈਂ ਟੱਪ ਟੱਪ।
ਜਦ ਤੁਸੀਂ ਆਏ ਉਦੋਂ ਲੱਗ ਰਿਹਾ ਸੀ ਕਰਨਾ।
ਨਾ, ਸਾਨੂੰ ਦੀਂਹਦਾ ਸੀ ਉਹਨਾਂ ਤੋਂ, ਖੜਕਾ ਸੁਣਦੇ ਆ, ਬੈਕਾਂ ਦਾ ਇਸ ਚੱਲਦਾ, ਮੈਂ ਚੱਲਦਾ ਸੀ।
ਹਾਂ।
ਲੱਗਦਾ ਜਿਵੇਂ ਕਿ ਪੀਏ ਚ ਵੜ ਰਹੀ ਹੋਵੇ।
ਕਿਵੇਂ? ਕੌਣ ਆ?
ਕਿਵੇਂ?
ਉਹਦੀ ਭੇਜ ਦੇ, ਮੈਨੂੰ ਕਿਹੜਾ ਸਮਝਾ ਕੇ ਗਿਆ?
ਹਾਂ। ਉਹਨਾਂ ਦੀ ਪਵਾ ਲੈਣਾ, ਵਧੀਆ ਰਹਿੰਦਾ, 100-100 ਰੁਪਏ ਵਾਰੀ ਲੈਂਦੇ।
ਕੌਣ?
ਉਹ ਜਾਣਾ ਪਿੰਡ ਜਾ ਕੇ ਜਿੱਤਲੇ 100 ਰੁਪਏ ਵਾਰੀ ਲੈਂਦੇ।
ਨਸ਼ਾ ਕਰਕੇ।
ਹੈਂ?
ਨਸ਼ਾ ਕਰਕੇ ਤਾਂ ਪੈਸਾ ਨਹੀਂ ਆਉਂਦਾ। ਪੰਜਾਬ ਦੀ ਕੰਪਨੀ ਨਸ਼ੇ ਦੀ ਲੱਗ ਗਈ।
ਹਾਂ।
ਕੰਮ ਪਈਆ ਕਰਦੇ ਆ।
ਗੁਰੂ ਵਾਲਾ ਬਣ ਗਿਆ।
ਉਹਨਾਂ ਨੂੰ ਬੁਲਾਏ ਲੈਂਦੇ ਹੁਣ, ਪਤਾ ਨਹੀਂ 2 ਮਿੰਟ ਲਾਏ ਤੇ ਬੁੱਧਵਾਰ ਜੋ।
1.5, 1.75 ਪੈਣੀਆਂ।
ਹੋਰ। ਹਾਂ।
ਹਿੱਸਾ।
ਹਾਂ, ਹਾਂ, ਨਹੀਂ, ਮੱਖੀ ਚੀਨੀ ਹੈ। ਹਾਂ। ਵੀਵੂ ਦਾ ਫਰਕ ਪੈਣਾ, ਵੀਵੂ ਨਾਲ ਫਰਕ ਹੋਊਗਾ ਕੋਈ, ਹੋ ਸਕਦਾ ਹੈ।